ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਚੈਨਲ ਦੇ ਉੱਤੇ। ਸਾਨੂੰ ਅੱਜ ਪੂਰੀ ਪੂਰੀ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਦਾ ਪਾਰਟ ਬਹੁਤ ਪਸੰਦ ਆਉਣ ਵਾਲਾ ਹੈ। ਇਸ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤਾਂ ਕਿ ਇੱਦਾਂ ਹੀ ਨਵੇਂ ਵਧੀਆ ਵਧੀਆ ਪਾਰਟ ਲਿਆਉਂਦੇ ਰਹੀਏ ਅਤੇ ਤੁਹਾਡਾ ਮਨੋਰੰਜਨ ਕਰਾਉਂਦੇ ਰਹੀਏ। ਸ਼ੁਰੂ ਕਰਨ ਲੱਗੇ ਹਾਂ ਜੀ ਕਹਾਣੀ। ਮੈਂ ਅਤੇ ਕੋਮਲ ਦੋਨਾਂ ਨੇ ਔਰਲ ਸੈਕਸ ਕਰਿਆ ਅਤੇ ਬਹੁਤ ਆਨੰਦ ਆਇਆ। ਇਸ ਦੇ ਬਾਅਦ ਮੈਂ ਉਸਨੂੰ ਉਸਦੇ ਘਰੇ ਬਾਹਰ ਛੱਡ ਆਇਆ, ਆਪਣੇ ਘਰ ਵਾਪਸ ਆ ਗਿਆ। ਹੁਣ ਮੈਂ ਰਾਤ ਨੂੰ ਉਸਦੇ ਫੋਨ ਦੀ ਉਡੀਕ ਕਰਨ ਲੱਗਿਆ। ਰਾਤ ਦਸ ਵਜੇ ਉਸਦਾ ਫੋਨ ਆਇਆ। ਹੈਲੋ ਜੀ। ਹਾਂ ਜੀ, ਕਿਵੇਂ ਹੋ? ਵਧੀਆ ਜੀ। ਮੈਨੂੰ ਕਿਵੇਂ ਰਿਹਾ ਅੱਜ ਦਾ ਪ੍ਰੋਗਰਾਮ? ਸਰ ਵਧੀਆ ਸੀ। ਚਲੋ ਜੇ ਇੱਛਾ ਹੋਵੇ ਤਾਂ ਦੁਬਾਰਾ ਕਰੀਏ। ਸਰ ਆਹ ਕਿਵੇਂ ਸੰਭਵ ਹੈ? ਤੁਸੀਂ ਉੱਥੇ ਅਤੇ ਮੈਂ ਆਪਣੇ ਘਰ। ਇਸ ਸਮੇਂ ਆਪਾਂ ਕਿਵੇਂ ਮਿਲ ਸਕਦੇ ਹਾਂ? ਮੈਂ ਕਿਹਾ, ਓ ਹੋ, ਸਮਝੇ ਨਹੀਂ ਤੁਸੀਂ। ਆਪਾਂ ਫੋਨ 'ਤੇ ਦੋਨੋਂ ਮਜ਼ੇ ਕਰ ਸਕਦੇ ਹਾਂ। ਜਿਵੇਂ ਮੈਂ ਸਮਝਾਉਂਦਾ ਹਾਂ ਠੀਕ ਉਸ ਤਰ੍ਹਾਂ ਕਰਦੇ ਜਾਇਓ। ਓਕੇ ਸਰ, ਠੀਕ ਹੈ। ਕਮਰੇ ਵਿੱਚ ਕੋਈ ਹੋਰ ਤਾਂ ਨਹੀਂ? ਨਹੀਂ ਸਰ, ਮੈਂ ਇਕੱਲੀ ਹਾਂ ਕਮਰੇ ਵਿੱਚ। ਠੀਕ ਹੈ, ਕਰ ਔਨ ਲਾਈਟ। ਕਮਰੇ ਨੂੰ ਚੰਗੀ ਤਰ੍ਹਾਂ ਨਾਲ ਤਾਲਾ ਕਰ ਲਓ ਅਤੇ ਪਰਦੇ ਵੀ ਲਗਾ ਦਿਓ। ਠੀਕ ਹੈ ਜਨਾਬ, ਇੰਤਜ਼ਾਰ ਕਰੋ। ਜਿਵੇਂ ਤੁਸੀਂ ਬੋਲਿਆ ਉਸ ਤਰ੍ਹਾਂ ਕਰਦੀ ਹਾਂ। ਥੋੜ੍ਹੇ ਟਾਈਮ ਬਾਅਦ ਉਹਦਾ ਮੈਸੇਜ ਆਇਆ, ਸਰ ਮੈਂ ਹੁਣ ਤਿਆਰ ਹਾਂ। ਹਾਂ, ਆਪਾਂ ਵੀਡੀਓ ਕਾਲ ਕਰਦੇ ਹਾਂ। ਠੀਕ ਹੈ ਸਰ, ਜਿਵੇਂ ਤੁਸੀਂ ਕਹੋ। ਮੈਂ ਹੁਣ ਉਸਨੂੰ ਵੀਡੀਓ ਕਾਲ ਲਗਾਈ। ਮੈਂ ਨਾਲ ਨਾਲ ਇੱਕ ਕੰਮ ਹੋਰ ਕਰਨ ਦੀ ਸੋਚੀ। ਵੀਡੀਓ ਕਾਲ ਦੇ ਨਾਲ ਸਕਰੀਨ ਰਿਕਾਰਡਿੰਗ we on ਕਰਤਾ ਤਾਂ ਕਿ ਅੱਗੇ ਵੀ ਮੇਰੇ ਇਨ ਫਿਊਚਰ ਵਿੱਚ ਉਹ ਬਦਨਾਮੀ ਨਾ ਕਰ ਸਕੇ। ਫਿਰ ਉਹਨੇ ਮੇਰੀ ਵੀਡੀਓ ਕਾਲ ਰਿਸੀਵ ਕਰੀ। ਕਮਾਲ ਦੀ ਅਪਸਰਾ ਲੱਗ ਰਹੀ ਸੀ। ਉਹਨੇ ਹਲਕੀ ਸਲਵਾਰ ਕਮੀਜ਼ ਪਾਈ ਹੋਈ ਸੀ। ਮੈਂ ਤੇ ਇੱਕ ਦੂਜੇ ਵੱਲ ਦੇਖ ਰਹੇ ਸੀ। ਕੋਮਲ, ਸਰ ਕੀ ਦੇਖ ਰਹੇ ਹੋ? ਤੇਰੇ ਚਿਹਰੇ ਨੂੰ, ਤੇਰੀ ਖੂਬਸੂਰਤੀ ਨੂੰ।
ਰੱਬ ਨੇ ਬੜਾ ਸੋਚ ਸਮਝ ਕੇ ਬਣਾਇਆ ਤੈਨੂੰ ਤੇ ਤੇਰੇ ਇਸ ਕਮਾਲ ਦੇ ਹੁਸਨ ਨੂੰ। ਬਹੁਤ ਕਮਾਲ ਦੀ ਲੱਗ ਰਹੀ ਏਂ ਤੂੰ। ਮੈਂ ਆਪਣੀ ਸ਼ਰਟ ਉਤਾਰ ਦਿੱਤੀ। ਮੈਂ ਉਹਨੂੰ ਕਿਹਾ ਕਿ ਤੂੰ ਤਰਸਾ ਨਾ, ਦਰਸ਼ਨ ਕਰਵਾ ਦੇ ਆਪਣੇ ਸੋਹਣੇ ਹੁਸਨ ਦੇ। ਉਸ ਨੇ ਹੁਣ ਚੁੱਪਚਾਪ ਆਪਣੀ ਕਮੀਜ਼ ਉੱਪਰ ਕਰੀ ਤੇ ਸਾਈਡ 'ਤੇ ਰੱਖਤੀ। ਹੁਣ ਉਹ ਬਰਾ ਵਿੱਚ ਸੀ। ਮੈਂ ਇੱਕ ਹੱਥ ਨਾਲ ਆਪਣਾ ਲੋਅਰ ਵਿੱਚ ਤੰਬੂ ਪਹਿਰੇਦਾਰ ਹੋਏ ਬੈਂਗਣ 'ਤੇ ਹੱਥ ਰੱਖ ਤੇ ਉਹਦੇ ਸਾਹਮਣੇ ਹੀ ਘਸਾਣ ਲੱਗਾ। ਮੈਂ ਉਸਨੂੰ ਬਰਾ ਖੋਲ੍ਹਣ ਨੂੰ ਕਿਹਾ। ਉਸਨੇ ਉਤਾਰ ਕੇ ਪਾਸੇ ਰੱਖ ਦਿੱਤੀ। ਸ਼ਰਮਾ ਕਿਉਂ ਰਹੀ ਏਂ ਤੂੰ, ਕੱਦੂਆ? ਮੇਰੀ ਚੂਪਿਆਂ ਦੀ ਨਿਸ਼ਾਨੀ ਹਜੇ ਤੱਕ ਕਾਇਮ ਸੀ। ਮੈਂ ਉੱਠਿਆ ਤੇ ਹੇਠਲੇ ਪੈਂਟ ਤੇ ਕੱਛਾ ਦੋਨੋਂ ਲਾਹ ਕੇ ਪਾਸੇ ਰੱਖ ਦਿੱਤੇ। ਉਹਦੇ ਚਿਹਰੇ 'ਤੇ ਮੇਰਾ ਖੜ੍ਹਾ ਬੈਂਗਣ ਦੇਖ ਕੇ ਚਮਕ ਆ ਗਈ। ਉਹ ਹੁਣ ਗਰਮ ਹੋਣ ਲੱਗੀ। ਸਰ, ਮੈਨੂੰ ਵੀ ਇਹ ਚਾਹੀਦਾ। ਮੈਂ ਕਿਹਾ, ਕੀ ਚਾਹੀਦਾ? ਸਰ, ਉਹੀ ਤੁਹਾਡਾ। ਸਾਫ਼-ਸਾਫ਼ ਬੋਲੋ ਨਾ ਕਿ ਬੈਂਗਣ ਚਾਹੀਦਾ। ਹਾਂ ਸਰ, ਬੈਂਗਣ ਚਾਹੀਦਾ। ਮੈਂ ਇਹ ਲੈਣਾ ਆ, ਤੁਹਾਡਾ ਬੈਂਗਣ। ਉਸ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਸਰ, ਇਹ ਚਾਹੀਦਾ। ਕੋਈ ਨਾ, ਤੇਰਾ ਹੈ ਤੇ ਤੂੰ ਮੇਰੀ। ਤੇਰੀ ਗੁਫਾ ਦਾ ਤਾਂ ਕੰਮ ਕਰਕੇ ਹੀ ਦਮ ਲਊ ਮੇਰੀ ਜਾਨ। ਹਾਏ ਸਰ, ਸੋਚ ਕੀ ਇਹ ਤੇਰੇ ਅੰਦਰ ਜਾਣਾ ਚਾਹੁੰਦਾ। ਯਾਰ ਜਨਾਬ, ਮੈਂ ਹਾਜ਼ਰ ਆਂ। ਸਲਵਾਰ ਖੋਲ੍ਹ ਤੇ ਆ ਜਾ ਮੇਰੇ ਕੋਲ। ਜੀ ਸਰ, ਮੈਂ ਹੁਣੇ ਖੋਲ੍ਹਦੀ। ਉਹਨੇ ਆਪਣੀ ਸਲਵਾਰ ਖੋਲ੍ਹੀ ਤੇ ਪੈਂਟੀ ਪਾਸੇ ਰੱਖ ਦਿੱਤੀ। ਅਸੀਂ ਦੋਨੋਂ ਹੁਣ ਆਪਣੇ ਆਪਣੇ ਰੂਮ ਵਿੱਚ ਫੁੱਲ ਨਿਊਡ ਗੇਮ ਖੇਡ ਰਹੇ ਸੀ। ਉਸ ਦੀ ਗੁਫਾ 'ਤੇ ਥੋੜ੍ਹੇ ਜਿਹੇ ਵਾਲ ਸੀ। ਉਹ ਆਪਣੀ ਗੁਫਾ ਨੂੰ ਹੱਥ ਨਾਲ ਕਵਰ ਕਰਨ ਦੀ ਕੋਸ਼ਿਸ਼ ਕਰਦੀ ਪਈ ਸੀ। ਕਿਆ ਤੰਗ ਗੁਫਾ ਏ ਤੇਰੀ, ਮੈਨੂੰ ਤਾਂ ਪਾਗਲ ਕਰੀ ਜਾਂਦੀ ਐ ਤੇਰੀ ਤੰਗ ਤੰਗ ਗੁਫਾ। ਤੂੰ ਆਪਣੀ ਗੁਫਾ ਵਿੱਚ ਉਂਗਲੀ ਕਰੀ ਆ ਕਦੇ? ਹਾਂ ਸਰ, ਕਰੀ ਆ ਤਾਂ, ਪਰ ਕਦੇ ਸੈਕਸ ਨਹੀਂ ਕਰਿਆ ਤੇ ਨਾ ਹੀ ਕਿਸੇ ਦੇ ਸਾਹਮਣੇ ਇਸ ਤਰ੍ਹਾਂ ਹੋਈ ਆਂ ਪਹਿਲਾਂ। ਇਹ ਮੇਰਾ ਪਹਿਲੀ ਵਾਰ ਹੈ ਸਰ। ਮੈਂ ਬੋਲਿਆ। ਚੱਲ ਫਿਰ ਅੱਜ ਲੈ ਮਜ਼ੇ, ਤੈਨੂੰ ਅੱਜ ਕਰਾਉਂਦਾ ਮੈਂ ਜੰਨਤ ਦੀ ਸੈਰ। ਕੋਮਲ ਕਹਿੰਦੀ, ਠੀਕ ਹੈ ਸਰ।
ਇੱਕ ਚੋਟੀ ਦੀ ਏ ਕਲਾਸ ਕੁੜੀ ਮੇਰੇ ਸਾਹਮਣੇ ਬਿਲਕੁਲ ਨੰਗੀ ਹੋ ਕੇ ਆਪਣੀ ਗੁਫਾ ਦਾ ਪਾਣੀ ਕੱਢਣ ਲੱਗ ਪਈ। ਸੋਚ ਕੀ ਤੇਰੇ ਵਿੱਚ ਮੈਂ ਪਾ ਦਿੱਤਾ ਯਾਰ, ਜ਼ੋਰ ਨਾਲ ਅੰਦਰ ਬਾਹਰ ਕਰੀ ਜਾਨਾਂ। ਆਹ ਸਰ, ਬਹੁਤ ਮਜ਼ਾ ਆ ਰਿਹਾ, ਮੈਨੂੰ ਕੁਛ ਹੋਈ ਜਾ ਰਿਹਾ। ਹੋਰ ਤੇਜ਼ ਬੇਬੀ, ਹੋਰ ਤੇਜ਼, ਲਵ you ਜਾਨ, love you sir, love you ਆ। ਉਹਦਾ ਸਾਹ ਜ਼ੋਰ-ਜ਼ੋਰ ਨਾਲ ਚੱਲ ਰਿਹਾ ਸੀ। ਉਹ ਪੂਰੀ ਤਰ੍ਹਾਂ ਸੈਕਸ ਵਿੱਚ ਡੁੱਬ ਚੁੱਕੀ ਸੀ। ਪੂਰਾ ਕਮਰਾ ਉਹਦੀਆਂ ਮਦਹੋਸ਼ ਆਵਾਜ਼ਾਂ ਨਾਲ ਗੂੰਜ ਰਿਹਾ ਸੀ ਤੇ ਮੇਰਾ ਵੀ ਆਪਣਾ ਮੂਲਾ ਘਸਾ-ਘਸਾ ਕੇ ਬੁਰਾ ਹਾਲ ਸੀ। ਮੈਂ ਹੋਰ ਜ਼ੋਰ ਨਾਲ, ਬੇਬੀ ਤੇਰੇ ਕੱਦੂ ਬਹੁਤ ਘੈਂਟ ਨੇ ਯਾਰ। ਕੁਛ ਮਿੰਟਾਂ ਬਾਅਦ ਉਸਦਾ ਰਸ ਬਾਹਰ ਆਉਣ ਲੱਗਾ ਤੇ ਉਹ ਬੇਹੋਸ਼ ਜਿਹੀ ਹੋਣ ਲੱਗ ਪਈ। ਪੰਜ ਮਿੰਟ ਦੇ ਬਾਅਦ ਉਹ ਝੜ ਗਈ ਤੇ ਨਿਢਾਲ ਹੋ ਕੇ ਬਿਸਤਰੇ 'ਤੇ ਗਿਰ ਗਈ। ਮੈਂ ਉਹਦੇ ਨੰਗੇ ਜਿਸਮ ਵੱਲ ਦੇਖੀ ਜਾ ਰਿਹਾ ਸੀ। ਗੋਰੀ ਚਿੱਟੀ, ਇੱਕਦਮ ਪੂਰਾ ਮਸਤ ਮਸਤ ਮਾਲ। ਉਹ ਥੋੜ੍ਹੇ ਟਾਈਮ ਬਾਅਦ ਬੋਲੀ, "Sir love you, thank you sir, ਮੈਨੂੰ ਇੰਨਾ ਸਾਰਾ ਇੰਜੋਏ ਕਰਾਉਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।" ਮੈਂ ਕਿਹਾ, ਲਵ you baby, ਪਰ ਹਜੇ ਕਿੱਥੇ ਚੱਲੇ ਓ, ਮੇਰਾ ਹਾਲੇ ਵੀ ਖੜ੍ਹਾ ਏ। ਕੋਈ ਨਹੀਂ ਸਰ, ਤੁਸੀਂ ਜਾਰੀ ਰੱਖੋ, ਮੈਂ ਤਿਆਰ ਹਾਂ ਜਿਵੇਂ ਤੁਸੀਂ ਬੋਲੋਗੇ। ਕੋਮਲ, ਤੂੰ ਬਸ ਮੇਰੇ ਨੇੜੇ ਹੋ ਕੇ ਆਪਣੇ ਕੱਦੂਆਂ ਨੂੰ ਦਬਾਈ ਜਾ। ਉਹ ਖੜ੍ਹੀ ਹੋਈ ਤੇ ਮੈਨੂੰ ਆਪਣੇ ਕੱਦੂ ਨੇੜੇ ਹੋ ਕੇ ਦਬਾ ਦਬਾ ਕੇ ਦਿਖਾਉਣ ਲੱਗ ਪਈ। ਮੇਰਾ ਬੁਰਾ ਹਾਲ ਸੀ। ਮੈਂ ਹੋਰ ਤੇਜ਼ੀ ਨਾਲ ਆਪਣਾ ਮੂਲਾ ਰਗੜਨ ਲੱਗ ਪਿਆ। ਮੈਂ ਉਸਨੂੰ ਆਪਣੀ ਗੁਫਾ ਦਿਖਾਉਣ ਲਈ ਕਿਹਾ। ਉਹਨੇ ਆਪਣੇ ਮਤੀਰੇ ਖੋਲ੍ਹੇ ਤੇ ਆਪਣੀ ਗੁਫਾ ਦਾ ਹੋਲ ਖੋਲ੍ਹ ਕੇ ਦਿਖਾਉਣ ਲੱਗੀ। ਕੀ ਮਸਤ ਗੁਫਾ ਸੀ ਉਸਦੀ। ਦਸ ਮਿੰਟ ਬਾਅਦ ਮੇਰਾ ਵੀ ਡਿਸਚਾਰਜ ਹੋ ਗਿਆ ਤੇ ਮੈਂ ਵੀ ਢਿੱਲਾ ਪੈ ਗਿਆ। ਉਹ ਸਭ ਦੇਖ ਕੇ ਮੁਸਕਰਾ ਰਹੀ ਸੀ। ਫਿਰ ਅਸੀਂ ਦੋਵਾਂ ਨੇ ਵੀਡੀਓ ਕਾਲ 'ਤੇ ਲਿਪ ਕਿਸ ਕੀਤੀ ਤੇ ਗੁੱਡ ਨਾਈਟ ਬੋਲ ਤੇ ਸੌ ਗਏ। ਅਗਲੇ ਦਿਨ ਸਵੇਰੇ ਉਸ ਦਾ ਪਹਿਲਾ ਦਿਨ ਸੀ ਡਿਊਟੀ 'ਤੇ, ਯਾਨੀ ਕਿ ਉਸ ਦਾ ਪਹਿਲਾ ਕੰਮਕਾਜੀ ਦਿਨ ਸੀ। ਮੈਂ ਉਸ ਨੂੰ ਕਾਲ ਲਾਈ ਤੇ ਕਿਹਾ, ਚਲੋ, ਅੱਜ ਤੁਹਾਡਾ ਪਹਿਲਾ ਦਿਨ ਹੈ ਕੰਮ 'ਤੇ ਆਉਣਾ, ਆਇਓ ਦਫ਼ਤਰ, ਤੁਹਾਨੂੰ ਕੰਮ ਸਮਝਾਈਏ ਤੇ ਅੱਗੇ ਦੀ ਗੱਲ ਚਰਚਾ ਕਰੀਏ। ਕੋਮਲ, ਠੀਕ ਹੈ ਸਰ, ਜਿਵੇਂ ਤੁਸੀਂ ਬੋਲੋ। ਮੈਂ ਠੀਕ ਟਾਈਮ 'ਤੇ ਦਫ਼ਤਰ ਪਹੁੰਚ ਜਾਵਾਂਗੀ। ਮੈਂ ਫੋਨ ਕੱਟ ਕਰਿਆ ਤੇ ਟਾਈਮ ਤੋਂ ਇੱਕ ਘੰਟਾ ਪਹਿਲਾਂ ਨੌ ਵਜੇ ਹੀ ਤਿਆਰ ਹੋ ਕੇ ਕੰਮ 'ਤੇ ਆ ਗਿਆ। ਮੇਰੇ ਬੌਸ ਬਾਹਰ ਗਏ ਹੋਏ ਸੀ। ਮੈਂ ਹੀ ਦਫ਼ਤਰ ਦਾ ਸਾਰਾ ਕੰਮ ਦੇਖਣਾ ਸੀ, ਯਾਨੀ ਕਿ ਮੇਰੀ ਪੂਰੀ ਮੌਜ ਸੀ। ਕੋਮਲ ਵੀ ਠੀਕ ਟਾਈਮ 'ਤੇ ਪਹੁੰਚ ਗਈ। ਮੈਂ ਉਸਨੂੰ ਦੇਖਿਆ ਕਿ ਮੁਸਕਾਨ ਪਾਸ ਕਰੀ ਤੇ ਉਸਨੇ ਵੀ ਮੈਨੂੰ ਸਮਾਈਲ ਪੇਸ਼ ਕੀਤੀ। ਮੈਂ ਦੋ ਵਾਰ ਉਸਦੇ ਕੋਲੋਂ ਲੰਘਿਆ, ਪਰ ਉਸਨੂੰ ਵਾਅਦਾ ਕਰਿਆ ਸੀ ਕਿ ਜੋ ਗੱਲ ਹੈ ਦੋਹਾਂ ਵਿੱਚ ਹੀ ਰਹੂਗੀ ਤੇ ਆਪਸ ਵਿੱਚ ਕੋਈ ਹਰਕਤ ਨਹੀਂ ਕਰਾਂਗੇ ਜਿਸ ਨਾਲ ਦੋਹਾਂ ਦੀ ਬਦਨਾਮੀ ਹੋਵੇ। ਸ਼ਾਮ ਦੇ ਪੰਜ ਵੱਜ ਰਹੇ ਸੀ। ਥੋੜ੍ਹੇ ਟਾਈਮ ਬਾਅਦ ਕੋਮਲ ਕੈਬਨ ਵਿੱਚ ਆਈ। ਮੈਂ ਉਸਨੂੰ ਪੁੱਛਿਆ ਕਿ ਕੰਮ ਬਾਰੇ ਪੁੱਛਿਆ ਤੇ ਕੰਮ ਫਾਈਲ ਦਿਖਾਉਣ ਲਈ ਕਿਹਾ, ਪਰ ਮੇਰੀ ਨਜ਼ਰ ਤਾਂ ਘੜੀ ਵੱਲ ਸੀ ਕਿ ਕਦ ਪੰਜ ਵੱਜਣ ਤੇ ਸਾਰੇ ਬਾਹਰ ਚਲੇ ਜਾਣ ਤੇ ਮੈਨੂੰ ਤੇ ਕੋਮਲ ਨੂੰ ਥੋੜ੍ਹਾ ਸਮਾਂ ਸਾਥ ਬਿਤਾਉਣ ਨੂੰ ਦਾ ਮੌਕਾ ਮਿਲ ਜਾਵੇ। ਪੰਜ ਵੀਹ 'ਤੇ ਪੀਅਨ ਮੈਨੂੰ ਚਾਬੀਆਂ ਦਾ ਗੁੱਛਾ ਫੜਾ ਕੇ ਚਲਾ ਗਿਆ। ਕੋਮਲ ਕੁਰਸੀ 'ਤੇ ਬੈਠੀ ਸੀ ਤੇ ਮੈਂ ਅਚਾਨਕ ਹੀ ਉਸਦੇ ਕਮਰੇ ਵਿੱਚ ਜਾ ਕੇ ਉਸਦੇ ਮੋਢੇ 'ਤੇ ਆ ਕੇ ਉਸਦੇ ਮੋਢੇ ਨੂੰ ਸਹਿਲਾਉਣ ਲੱਗ ਪਿਆ। ਉਹ ਬੋਲੀ, ਆਹ ਸਰ, ਆਹ ਗੱਲ ਤੇ ਇੱਥੇ ਨਹੀਂ, ਕਿਰਪਾ ਕਰਕੇ ਦਫ਼ਤਰ ਵਿੱਚ ਵਿਚਾਰ ਕਰੋ। ਮੈਂ ਬੋਲਿਆ, ਮੇਰੀ ਜਾਨ, ਹੁਣ ਇੱਥੇ ਸਿਰਫ ਤੂੰ ਤੇ ਮੈਂ ਹੀ ਹਾਂ, ਕਿਸੇ ਨੂੰ ਕੁਝ ਨਹੀਂ ਪਤਾ ਚੱਲੇਗਾ। ਇੰਨਾ ਬੋਲਦਿਆਂ ਮੈਂ ਉਸਦੀ ਚੁੰਨੀ ਲਾਹ ਕੇ ਪਾਸੇ 'ਤੇ ਰੱਖ ਦਿੱਤੀ ਤੇ ਉਹਦੇ ਸ਼ੋਲਡਰ ਨੂੰ ਚੁੰਮਣ ਲੱਗ ਪਿਆ। ਥੋੜ੍ਹੇ ਟਾਈਮ 'ਚ ਉਹ ਵੀ ਗਰਮ ਹੋਣ ਲੱਗ ਪਈ ਤੇ ਮੇਰਾ ਸਾਥ ਦੇਣ ਲੱਗ ਪਈ। ਮੈਂ ਉਸਨੂੰ ਖੜ੍ਹਾ ਕਰਿਆ ਤੇ ਜ਼ੋਰ ਨਾਲ ਜੱਫੀ ਪਾ ਕੇ ਉਹਦੇ ਬੁੱਲ੍ਹਾਂ ਵਿੱਚ ਬੁੱਲ੍ਹ ਪਾ ਦਿੱਤੇ ਤੇ ਚੂਸਣ ਲੱਗ ਪਿਆ। ਅੱਗੇ ਸਾਡੇ ਵਿਚਾਰ ਹੋਰ ਵੀ ਮਜ਼ੇਦਾਰ ਹੋਣਗੇ, ਜਾਣਨ ਦੇ ਲਈ ਅਗਲੇ ਭਾਗ ਦਾ ਇੰਤਜ਼ਾਰ ਕਰੋ। ਜਲਦੀ ਹੀ ਹਾਜ਼ਰ ਹੋਵਾਂਗੇ। ਧੰਨਵਾਦ। ਅਗਲੇ ਭਾਗ ਲਈ ਸਾਡਾ YouTube channel ਜ਼ਰੂਰ ਸਬਸਕ੍ਰਾਈਬ ਕਰਿਓ ਤੇ ਤੁਹਾਡੇ ਲਈ ਇੱਦਾਂ ਹੀ ਅਸੀਂ ਨਵੇਂ-ਨਵੇਂ ਪਾਰਟ ਲਿਆਉਂਦੇ ਰਹਾਂਗੇ। ਉਦੋਂ ਤੱਕ ਲਈ ਸਾਨੂੰ ਦਿਓ ਆਗਿਆ ਜੀ। ਧੰਨ।